ਅੱਜ ਦੇ ਵਲੌਗ ਵਿੱਚ ਸਾਰਿਆਂ ਦਾ ਸਵਾਗਤ। ਅੱਜ ਆਪਾਂ ਕਾਰਗਲ ਤੋਂ ਜਜੀਲਾ ਪਾਸ ਲੰਘ ਕੇ ਸੋਨਮਰਗ ਆਏ ਹਾਂ ਆਪਾਂ। ਸੋਨਮਰਗ ਇੱਥੋਂ ਸ੍ਰੀਨਗਰ ਤੋਂ ਅੱਸੀ ਪਚਾਸੀ ਕਿਲੋਮੀਟਰ ਦੂਰ ਹੈ। ਲਓ ਜੀ, ਵੇਖੋ ਸੋਹਣੀ ਜਿਹੀ ਝਲਕ ਪਹਾੜਾਂ ਦੀ ਸੋਨਮਰਗ ਦੀ। ਲਓ ਜੀ, ਆਪਾਂ ਅੱਜ ਸੋਨਮਰਗ ਤੇ ਆਸੇ-ਪਾਸੇ ਪਹਾੜ ਵੇਖਾਂਗੇ ਤੇ ਨਾਲ ਆਪਾਂ ਇੱਥੇ ਗਲੇਸ਼ੀਅਰ ਪੁਆਇੰਟ ਹੈ, ਉਹ ਵੇਖਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ। ਵੈਸੇ ਥੋੜ੍ਹਾ ਥੋੜ੍ਹਾ ਮੀਂਹ ਵੀ ਪੈ ਰਿਹਾ। ਤਾਂ ਵੇਖੋ ਜੀ, ਉੱਚੇ ਉੱਚੇ ਦਰਖਤ। ਲਓ ਜੀ, ਵੇਖੋ ਪਹਾੜ, ਛੋਟੇ ਛੋਟੇ ਪਹਾੜ, ਪਿੱਛੇ ਵੱਡੇ ਵੱਡੇ ਦਰਖਤ ਹੈ। ਇਹਦੇ ਪਿੱਛੇ ਗਲੇਸ਼ੀਅਰ ਪੁਆਇੰਟ ਹੈ, ਆਪਾਂ ਉੱਥੇ ਜਾਣ ਦੀ ਕੋਸ਼ਿਸ਼ ਕਰਾਂਗੇ। ਲਓ ਵੇਖੋ ਜੀ, ਇੱਥੇ ਟੈਂਟ ਲਾਈ ਬੈਠੇ ਹੈ। ਇਹ ਰਜੌਰੀ ਵਗੈਰਾ, ਇੱਧਰ ਪੁੰਛ ਰਜੌਰੀ ਵਗੈਰਾ ਤੋਂ ਲੋਕ ਆਉਂਦੇ ਆ ਆਪਦੇ ਪਸ਼ੂ ਲੈ ਕੇ, ਤੇ ਇੱਥੇ ਚਰਾਂਦ ਬਹੁਤ ਹੈ ਔਰ ਇੱਥੇ ਆਪਦੀਆਂ ਭੇਡਾਂ ਬੱਕਰੀਆਂ ਵਗੈਰਾ ਚਾਰਦੇ। ਇਹ ਦੋ ਬੱਚੇ ਇੱਥੇ ਪੁੰਛ ਰਜੌਰੀ ਦੇ ਹੈਗੇ ਆ। ਅੱਗੇ ਇਹਨਾਂ ਦੀਆਂ ਉੱਥੇ ਟੈਂਟ ਲੱਗੇ ਆ, ਭੇਡਾਂ ਬੱਕਰੀਆਂ ਚਾਰਨ ਵਾਸਤੇ ਆਏ। ਇੱਥੇ ਚੱਲਦੇ ਜੀ ਆਪਾਂ ਇਹਨਾਂ ਦੇ ਨਾਲ। ਲਓ ਜੀ, ਇਹਨਾਂ ਦੀ ਫੋਟੋ ਸਾਡੀ ਖਿਚਾਓ ਇਹਨਾਂ ਦੇ ਨਾਲ ਆਪਾਂ ਇੱਕ ਫੋਟੋ।
आ गया।
हाँ भाई, छोटे भैया, कितना क्या नाम है आपका? ये, तुम्हारा भाई? इरफान। अच्छा अच्छा, कैसा एरिया है? बहुत अच्छा है। हमको हमारे को उधर ले जाएंगे आपके साथ? ठीक है, चलो भी हम भी इसके साथ जाने हैं। ये अपने साथी दो हमें मिले हैं। ਅਸੀਂ ਜਾਣਾ ਹੈ ਗਲੇਸ਼ੀਅਰ ਪੁਆਇੰਟ। ਠੀਕ ਹੈ ਜੀ, ਚਲੋ ਜੀ, ਗਲੇਸ਼ੀਅਰ ਪੁਆਇੰਟ ਜਾਣਾ। ਚੱਲ ਵੀ, ਸਾਡੀ ਫੋਟੋ ਪਿੱਛੇ ਖਿੱਚ। ਚਲੋ ਜੀ, ਆਹ ਰਸਤਾ ਹੀ ਛੋਟਾ ਰਹਿ ਗਿਆ ਯਾਰ। ਆ ਜਾਓ। ਬਾਤ ਕਰ ਚਲੀਏ। ਨਹੀਂ ਬਾਤ ਸਹੀ ਹੈ, ਬੂਟਾ ਬਣਦਾ ऐसे मैं जा सकता हूँ, मेरे को पता है मैं जा सकता हूँ। इधर बालू आ जा कोई। हाँ, फोटो लेना सच है पहले।
ਸੋਨਮਰਗ ਦੇ ਵਿੱਚ ਕੋਈ ਜ਼ਿਆਦਾ ਵੇਖਣ ਨੂੰ ਨਹੀਂ, ਇਹ ਇਕੱਲੀ ਗਲੇਸ਼ੀਅਰ ਪੁਆਇੰਟ ਹੈ ਜਿਹੜਾ ਆਪਾਂ ਵੇਖ ਸਕਦੇ ਹਾਂ। ਇੱਥੇ ਆਪਣਾ ਇਰਾਦਾ ਸੀਗਾ ਬਈ ਘੋੜੇ ਵਗੈਰਾ ਤੇ ਨਾ ਬੈਠ ਕੇ ਟਰੈਕਿੰਗ ਕਰਨੀ ਹੈ, ਔਰ ਆਪਾਂ ਇਸ ਕਰਕੇ ਟਰੈਕਿੰਗ ਨੂੰ ਨਿਕਲ ਗਏ। ਰਾਹ ਦੇ ਵਿੱਚ ਆਪਾਂ ਨੂੰ ਬੱਚੇ ਮਿਲੇ ਇਹ, ਇਹਨਾਂ ਦੇ ਨਾਲ ਆਪਾਂ ਅੱਗੇ ਗਾਂਹ ਟਰੈਕਿੰਗ ਕਰਦੇ ਹਾਂ। ਆਪਾਂ ਤਕਰੀਬਨ ਇਹ ਪੰਜ ਕਿਲੋਮੀਟਰ ਟਰੈਕਿੰਗ ਹੈਗੀ ਹੈ, ਜਿੱਥੇ ਜਾ ਕੇ ਇਹ ਗਲੇਸ਼ੀਅਰ ਪੁਆਇੰਟ ਆਉਂਦਾ। ਗਲੇਸ਼ੀਅਰ ਪੁਆਇੰਟ ਤਾਂ ਬਹੁਤ ਉੱਚਾ ਹੈ ਵੈਸੇ, ਜਿੱਥੇ ਬੇਸ ਪੁਆਇੰਟ ਆਉਂਦਾ ਉੱਥੇ ਚਾਰ ਪੰਜ ਕਿਲੋਮੀਟਰ ਹੈ। ਆਪਾਂ ਤਿੰਨ ਕਿਲੋਮੀਟਰ ਆ ਗਏ ਹਾਂ, ਹੋਰ ਆਪਾਂ ਅੱਗੇ ਅੱਗੇ ਨੂੰ ਚੱਲਦੇ ਹਾਂ। ਮੀਂਹ ਥੋੜ੍ਹੀਆਂ ਕਣੀਆਂ ਆ ਰਹੀਆਂ, ਦੇਖਦੇ ਹਾਂ। ਲਓ ਜੀ, ਕਾਫੀ ਉਚਾਈ ਵਾਲੀ ਜਗ੍ਹਾ ਹੈ, ਆਪਾਂ ਟਰੈਕਿੰਗ ਕਰਦੇ ਜਾ ਰਹੇ ਹਾਂ। ਰਸਤਾ ਬੜਾ ਥੋੜ੍ਹਾ ਡੰਡੀ ਜਿਹੀ ਬਣ ਜਾਂਦੀ ਕਿਤੇ ਕਿਤੇ, ਕਿਤੇ ਕਿਤੇ ਚੌੜਾ ਹੈ। ਥੋੜ੍ਹਾ ਥੋੜ੍ਹਾ ਕਣੀਆਂ ਪੈ ਰਹੀਆਂ, ਰਸਤਾ ਥੋੜ੍ਹਾ ਜਿਹਾ ਚਿੱਕੜ ਜਿਹਾ ਵੱਜਿਆ। ਆਪਾਂ ਵੇਖਦੇ ਹਾਂ ਜੀ ਅੱਗੇ ਕਿੰਨੀ ਕੁ ਵੜ ਜਾਂਦੇ ਹਾਂ।
ਇਹ ਬੱਚੇ ਜਿਹੜੇ ਆਪਣੇ ਨਾਲ ਹੈ ਪੁੰਛ, ਪੁੰਛ ਨਹੀਂ, ਰਜੌਰੀ ਜ਼ਿਲ੍ਹੇ ਦੇ ਆ, ਜੰਮੂ ਕਸ਼ਮੀਰ 'ਚ। ਅੱਗੇ ਨੂੰ ਆਪਾਂ ਜਾ ਰਹੇ ਹਾਂ। ਅੱਗੇ ਰਸਤਾ ਥੋੜ੍ਹਾ ਜਿਹਾ ਭੀੜਾ ਆ ਰਿਹਾ ਅਤੇ ਕਣੀਆਂ ਵੀ ਜ਼ਿਆਦਾ ਪੈ ਗਈਆਂ ਅਤੇ ਫਿਸਲਣ ਹੋ ਗਈ ਹੈ। ਆਪਾਂ ਲਓ ਜੀ, ਵੇਖੋ ਉੱਚੇ ਉੱਚੇ ਪਹਾੜ। ਆਪਾਂ ਅੱਗੇ ਨਹੀਂ ਜਾ ਸਕੇ, ਡੰਡੀ ਸੀ ਅੱਗੇ, ਡੰਡੀ 'ਤੇ ਤਿਲਕਣ ਹੋ ਗਈ ਸੀ, ਡਿੱਗਣ ਦੀ ਬਹੁਤ ਖਤਰਾ ਸੀਗਾ, ਇਸ ਕਰਕੇ ਆਪਾਂ ਵਾਪਸ ਆ ਰਹੇ ਹਾਂ। ਜੈਕਟ ਵੀ ਭਿੱਜ ਗਈ ਆਪਣੀ। ਅੱਗੇ ਆਪਾਂ ਥੱਲੇ ਵੇਖਦੇ ਹਾਂ ਨਜ਼ਾਰਾ।
बहुत ऊपर। तो ये जो घोड़े वाले आगे जाते हैं ना, ये बेस तक जाते हैं।
अच्छा,
वहाँ से दिखता होगा, वहाँ से दिखता होगा आपको चोटी पे बस।
ठीक है।
बाकी और एक्टिविटी यहाँ पे हमारा जीरो पॉइंट है।
और एक्टिविटी क्या है? इधर कोई नहीं?
इधर कोई नहीं है। यहाँ से थजबाज ग्लेशियर के लिए और सतह पे सतह एक मूवी बन गई अमिताभ बच्चन की, वो एक पॉइंट है बस, वो मेडोज है, समझो वो एक मेडोज है, बाकी इसको बोलते हैं सतह पे सतह।
ਆਪਾਂ ਦੋ ਭਾਈ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਵੀ ਦੱਸਿਆ ਕੋਈ ਉੱਥੇ ਗਲੇਸ਼ੀਅਰ ਪੁਆਇੰਟ ਦੇ ਉੱਤੇ ਕੋਈ ਇਸ ਵੇਲੇ ਬਰਫ਼ ਨਹੀਂ ਗੀ ਅਤੇ ਉਹ ਬਹੁਤ ਉੱਚੀ ਹੈ, ਉੱਥੇ ਤਾਂ ਟਰੈਕਿੰਗ ਕਰਨੀ ਪੈਂਦੀ ਹੈ। ਅਤੇ ਬੇਸ ਕੈਂਪ ਤੋਂ ਅਸੀਂ ਮੁੜ ਕੇ ਆਏ। ਵੇਖੋ ਜੀ, ਲੋਕ ਬੇਸ ਕੈਂਪ ਤੋਂ ਆ ਰਹੇ ਆ, ਆਪਾਂ ਵੀ ਇਹਨਾਂ ਨਾਲ ਲਵਾਂਗੇ ਦੌੜ। ਲਓ ਜੀ, ਵੇਖੋ ਦੌੜ, ਚਿੱਕੜ ਵੱਜਿਆ ਪਿਆ, ਚਿੱਕੜ ਵੱਜਦੀ ਜਾਂਦੇ ਲੋਕ। ਵੇਖੋ ਜੀ, ਹੁਣ ਆਪਣਾ ਵਾਪਸ ਜਾ ਰਹੇ ਹਾਂ ਥੱਲੇ। ਲਓ ਜੀ, ਵੇਖੋ ਆਸਾ ਪਾਸਾ, ਆਹ ਹੋਟਲ ਆ ਕੋਈ, ਪਿੱਛੇ ਮੈਦਾਨ ਹੈ। ਇੱਧਰ ਵੀ ਆਪਾਂ ਵੇਖਦੇ ਹਾਂ ਪਿਛਲਾ ਝਾਕਾ ਦਰਖਤਾਂ ਦਾ, ਬਹੁਤ ਲੰਬੇ ਲੰਬੇ ਦਰਖਤ। ਲਓ ਜੀ, ਹੋਰ ਆ ਗਏ ਘੋੜੇ ਵਾਲੇ, ਉਹ ਬਾਈ ਭੱਜੇ ਆਉਂਦੇ ਆ ਪਿੱਛੇ। ਲਓ ਜੀ, ਵੇਖੋ ਪਹਾੜਾਂ ਦੇ ਉੱਤੇ ਬੱਦਲ ਚੜ੍ਹੇ ਪਏ, ਇੱਧਰ ਵੇਖੋ ਆਸਾ ਪਾਸਾ। ਹੁਣ ਆਪਾਂ ਇੱਥੋਂ ਅੱਗੇ ਸ਼੍ਰੀਨਗਰ ਵੱਲ ਨੂੰ ਚਾਲੇ ਪਾਵਾਂਗੇ। ਵੇਖੋ ਜੀ ਬਿਊਟੀ। ਲਓ ਵੇਖੋ ਜੀ, ਬਾਰਿਸ਼ ਬਾਰਿਸ਼ ਪੈ ਸੋਨਮਰਗ, ਸੋਨਮਰਗ ਬਾਰਿਸ਼ ਪੈ ਰਹੀ ਹੈ। ਵੇਖੋ ਜੀ, ਦੁਨੀਆ ਖੜੀ ਫੋਟੋਆਂ ਖਿਚਾ ਰਹੀ ਹੈ, ਵੀਡੀਓ ਬਣਾ ਰਹੀ ਹੈ। ਲਓ ਜੀ,
ਆਪਾਂ ਗਲੇਸ਼ੀਅਰ ਦੇ ਇਧਰਲੇ ਪਾਸੇ ਆ ਗਏ ਨਾ, ਜਿੱਧਰੋਂ ਇਧਰੋਂ ਤਾਂ ਦੇਖ ਸਕਦਾ ਉਹ।
ਹਾਂ, ਨਹੀਂ ਨਹੀਂ। ਲਓ ਜੀ, ਵੇਖੋ ਉੱਚੇ ਉੱਚੇ ਪਹਾੜਾਂ 'ਤੇ ਪੈਂਦੀ ਮੀਂਹ ਦੀ ਬੌਛਾੜ। ਵੇਖੋ ਜੀ, ਇੱਧਰ ਪਾਣੀ ਆ ਰਿਹਾ ਪਹਾੜਾਂ ਤੋਂ ਉੱਤੋਂ ਖੁਰ ਖੁਰ ਕੇ। ਲਓ ਜੀ, ਇੱਥੇ ਰਹਿ ਗਿਆ ਆਪਣਾ ਜੰਮੂ ਤਿੰਨ ਸੌ ਪਝੱਤਰ ਅਤੇ ਸ੍ਰੀਨਗਰ ਇਕਿਆਸੀ। ਲਓ ਵੇਖੋ ਜੀ।
ਲਓ ਜੀ, ਸੋਨਮਰਗ ਤੋਂ ਸ਼੍ਰੀਨਗਰ ਨੂੰ ਜਾ ਰਹੇ ਹਾਂ। ਰਸਤੇ 'ਚ ਮੀਂਹ ਹੋਰ ਜ਼ਿਆਦਾ ਹੋ ਗਿਆ। ਦੇਖੋ ਮੀਂਹ ਦਾ ਦ੍ਰਿਸ਼ ਤੇ ਆਸਾ ਪਾਸਾ ਪਹਾੜੀ ਇਲਾਕਾ। ਸੋਹਣਾ ਇਲਾਕਾ ਹੈ ਨਾ ਇਹ ਤਾਂ। ਸੋਨਮਰਗ ਦਾ ਇਲਾਕਾ ਤਾਂ ਕਾਫੀ ਉਪਜਾਊ ਲੱਗਦਾ। ਖੜ ਗਈ ਚੜਾਈ ਆ ਗਈ। ਲਓ ਜੀ, ਵੇਖੋ ਸਾਹਮਣੇ ਡਲ ਲੇਕ, ਆਪਣੇ ਸਾਥੀ ਬੈਠ ਰਹੇ। ਡਲ ਲੇਕ ਸ਼੍ਰੀਨਗਰ ਆਏ ਹਾਂ ਆਪਾਂ। ਲਓ ਜੀ, ਵੇਖ ਰਹੇ ਆਸਾ ਪਾਸਾ ਵਿਖਾਉਣੇ ਤੁਹਾਨੂੰ, ਫਿਰ ਆਪਾਂ ਵਿੱਚ ਬੈਠਦੇ ਹਾਂ। ਘਾਟ ਨੰਬਰ ਅੱਠ। ਚਲੋ ਜੀ, चलो जी।
चलो बाजी, चलो बाजी।
ये कितनी ਡੂੰਘੀ है इधर से जहाँ आप बैठते हैं अंदाजा?
इधर होगा मेरे ख्याल से तीस पैंतीस
फुट।
हाँ।
नीचे दलदल है।
हाँ हाँ।
ठीक है, इसकी सफाई सफाई भी होती है?
हाँ, होती है ना आगे।
हाँ, लेना लेना पाँच सोलह जल्दी ले जा करा, टाइम की को- कोई बात नहीं, पहले ले जा, पर उधर घुमा ला मेन में, उधर में। ਲੇਕ ਦੇ ਵਿੱਚ ਆਹ ਹਾਊਸ ਬੋਟ ਬਣੇ ਆ, ਵੇਖੋ ਜੀ। ਅੱਡ ਬੋਟ ਅੱਡ ਕੰਪਨੀਆਂ ਦੇ ਬੋਟ ਆ ਇਹ।
हाँ।
ਅੱਡ ਕੰਪਨੀ ਕੇ ਬੋਟ ਆ ਇਹ।
कंपनी नहीं, ये प्राइवेट बोट है।
ਆਹੋ, ਪ੍ਰਾਈਵੇਟ।
हाँ।
ਪ੍ਰਾਈਵੇਟ ਅੱਡ ਕੰਪਨੀ का वे नाम लिखे है ना।
ये सभी अपनी अपनी के ठेके पर भी देते हैं ये?
किसी का।
नहीं, ये अपनी अपनी होती है, प्राइवेट प्राइवेट प्रॉपर्टी रहती है। साढ़े चार करोड़ की प्रॉपर्टी है। एक एक हाउस बोट साढ़े चार करोड़ का बनता है।
ये वाला है।
हम्म।
वाह, महंगा है।
अंदर पर चलते ही।
और जिस शिकारे में आप बैठे हुए बनता है साढ़े चार लाख का।
ये वाला।
हम्म।
इसमें तो, तो कुछ भी नहीं यार, ना कोई मोटर है ना कोई तो चप्पू है तुम्हारे पास, चप्पू से चलाना है इसमें। क्या मोटर तो लगी नहीं, लकड़ी है है भैया?
ये है ना, ये देवदा, ये पाँच हजार रुपये फुट है, एक फीट है पाँच हजार रुपये का लकड़ी।
केड़ी, ये वाली?
हाँ।
ठीक है, अब स्पेशल लकड़ी है कोई है?
ਗਲਦੀ ਘੱਟ ਹੈ ਇਹ।
ਗਲਦੀ ਘੱਟ है।
ਸਮਾਨ ਜਿਹੜਾ ਮੇਲੇ 'ਚ ਜਾਂਦਾ ਆਪਣੇ।
लो बढ़िया, और क्या कर रहे हैं?
हाँ जी सर, यहाँ पर बस ये सर हम बेचते हैं सामान वगैरह यहाँ।
अच्छा।
ਚੱਲ ਚੱਲ, ਆਪਣੇ ਮੇਲੇ 'ਚ ਦੇਖਿਆ ਸੀ।
ये हम आते हैं ना इधर, गांव से आते हैं ना इधर, बोट में हम बेचते हैं चलते चलते।
अच्छा अच्छा, नहीं नहीं, ठीक है, बात बढ़िया है।
पसंद आए?
पाइपें लगी होती है पानी के नीचे, वो नीचे सड़क पर जाता है।
पाइपें लगी है, बाहर जाता माल। हाँ, सड़क पर उधर उसके ल- नाल लिंक किया है। हाँ। रोते बहुत है, फिर रोने लगते हैं, रोते बहुत है फिर।
ਇਧਰ ਹੋ ਯਾਰ ਪਿੱਛੇ ਨੂੰ ਮਾੜੀ। ਲਓ ਜੀ, ਹੈਂ,
ਇਹਦੇ ਚ ਧੋ ਦਿੰਦੇ ਹੋਣੇ ਆ ਨਾ ਇਹ। ਬੂਟ ਜਿਹੇ ਇਹਦੇ ਚ ਧੋ ਦਿੰਦੇ ਹੋਣੇ ਸਾਫ਼ ਨਾਲ।
ਲਓ ਜੀ, ਇਹ ਬਣਾ ਦੇ ਵਧੀਆ। वो अकबर फोर्ट है जो पहाड़ी है ना।
हाँ वही, वो जो है ना ऊपर पहाड़ी पर होटल जहाँ पे झंडा गाड़ा है, वही है अकबर।
हाँ हाँ, वो उधर जाते हैं, वो चलता है।
हाँ उधर जाते बादामारी, आप किसी से भी पूछो बादामारी किधर से है, तो बादामारी से थोड़ी आगे है।
हाँ, वो तेरे इधर फोटो आवाज नहीं आनी की।
ਬਈ ਉਹ ਦੇਖੋ,
अरे आजा यार,
ਆਈ ਜਾਂਦੇ ਆ।
ਉਹ ਸੈਂਟਰ ਚ ਲੈ ਕੇ ਗਿਆ ਤੂੰ, ਸੈਂਟਰ ਚ ਨਹੀਂ ਲੈ।
अरे आजा।
कौन सा
ਉਹ ਵਾਲੇ ਸੈਂਟਰ ਚ।
ये शंकर
ये प्राइवेट है, इनको हाउस बोट पर जाना है, हाउस बोट पर जाना है मैडम।
ਹੈਂ?
चल भी, वो शंकराचार्य मंदिर है वो वाला।
हाँ वो है शंकराचार्य मंदिर।
अच्छा अच्छा ठीक है। तू नहीं यार करना गा
अली भैया फोन संभाल के रखना, फोन पानी में जाएगा वहाँ।
ਉਹ ਤੂੰ ਫੋਨ ਸੰਭਾਲ ਕੇ ਰੱਖ ਤੂੰ, ਮੈਂ ਸਾਡੇ ਬਣੀ ਇਧਰ ਇਧਰ ਕਰ ਮਾੜਾ ਮਾੜਾ ਬਸ।
ਲਓ, ਠੀਕ ਹੈ।
ठीक है ठीक है। ये होटल है?
ये सारे होटल है। हाँ
ठीक है ठीक है। ये बहुत यार बड़ी चीज है। इधर तो पानी ठीक है मैं।
ਗੰਦੇ ਪਕਾ ਗੰਦਾ ਪਾਣੀ, ਉਹ ਗੰਦਾ ਪਾਣੀ,
ये देखो सर क्या होता है, ये जो मौसम है ना मौसम, इधर बहुत, इधर पहली बार कश्मीर में बारिश कम हुआ है,
हाँ,
ਗੰਦਾ ਪਾਣੀ।
बारिश कम हुआ है।
उसकी वजह से पानी का लेवल थोड़ा बहुत कम हो गया। ये जो ऊपर ऊपर घास चढ़ी है ना, ये जो सुबह यहाँ पे गांव वाले हैं ना, वो सुबह आते हैं छह बजे से, फिर वो अपने छोटे छोटे बोट में लेते हैं, फिर खेती में डालते हैं, जन्नत का जो खुरपी होता है ना उसी में डालते हैं।
हाँ हाँ, अच्छा, हाँ, ये वाला
ये लगता है फर्टिलाइज, हाँ खाद जो करने लगता है खाद। हाँ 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 एक खाद को लगता है।
ਇਹ ਖਾਦ ਆ ਬਈ, ਕਹਿੰਦੇ ਜ਼ਿਮੀਂਦਾਰ ਆਉਂਦੇ ਆ, ਇਹ ਖਾਦ ਪਾਉਂਦੇ ਆ ਖੇਤਾਂ ਦੇ ਵਿੱਚ। ये वाला है
हाँ ये लगता है लौकी का पेड़ जो होता है ना, हाँ उसके आजू बाजू में लगाते हैं।
लौकी का पेड़। हाँ, उसके आजू बाजू उस, उसके पेड़ में अच्छा होता है।
हाँ उससे थोड़ा मीठा रहता है, वो ज्यादा कीड़े वकीड़े है ना वो नहीं लगते हैं,
हाँ हाँ, ठीक है ठीक है,
खाद रहता है।
खाद बनता है।
हाँ हाँ खाद
ठीक है ठीक है। ये क्या साफ कर रहा मशीन? इधर लग, इधर ला, ਸਾਡੇ ਤੇ ਕਿਉਂ ਲਗਾਈ ਬੈਠਾ ਯਾਰ ਇੱਕ ਥਾਂ? ਹੌਲੀ ਹੌਲੀ ਲਾਉਣਾ। ये साफ करती है, ये जो, जो है बेल है।
और इस समय पर चलेगा इसको, फिर टिप्पर वाला आएगा, फिर उसको फैक्ट्री में ले जाकर खाद बनाते हैं।
ठीक है ठीक है ठीक है, बहुत बढ़िया। ਚੱਲ ਵੀ ਦੇਖਣਾ ਤੇ ਇਧਰ ਇੱਕ ਗੇੜਾ ਇੱਧਰ ਆਇਆ ਵਿਖਾ ਦੇ ਮਾੜਾ ਜਿਹਾ। ਹੋਟਲ ਬਹੁਤ ਮਹਿੰਗੇ ਹੋਣੇ ਇਹ ਤਾਂ।
यहाँ पे पंद्रह सौ का रूम है। अगर आपको होटल चाहिए ना, जहाँ पे आपने गाड़ी पार्क की है ना, उसी से थोड़ी आगे है, थोड़ा वो, वो गली निकलता है अंदर।
हाँ हाँ, अच्छा अच्छा, ਸੁਣਾਏ ਮੈਂ ਦੋ ਆ ਗਏ। ਆਰਾਮ ਨਾਲ ਆਰਾਮ।
ਘੁਮਾ ਲਿਆ, ਉਹ ਆਉਂਦੇ ਅੱਗੇ। ਹਾਂ, ਠੀਕ ਹੈ, ਠੀਕ।
ਜੰਮੂ ਤੋਂ ਅੱਸੀ ਕਿਲੋਮੀਟਰ ਪਹਿਲਾਂ ਆਪਾਂ ਇੱਥੇ ਰਾਤ ਹੋਟਲ 'ਚ ਰੁਕੇ ਸੀ। ਹੁਣ ਆਪਾਂ ਤਿਆਰੀ ਕਰਦੇ ਹਾਂ ਅੱਗੇ ਜਾਣ ਦੀ। ਲਓ ਜੀ, ਆਹ ਵੇਖੋ ਹੋਟਲ ਸ਼ਾਨ resident sweet and restaurant extreme available. ਚੰਗਾ ਸ਼ਾਨਦਾਰ ਹੋਟਲ ਹੈ। ਤੇ ਆਹ ਵੇਖੋ, ਆਹ ਹੋਟਲ। ਲਓ ਜੀ, ਹੁਣ ਆਪਾਂ ਸਮਾਨ ਸਮੂਨ ਰੱਖ ਰਹੇ ਹਾਂ ਤੇ ਅੱਗੇ ਦੀ ਸਫ਼ਰ ਦੀ ਤਿਆਰੀ ਹੈ। ਲਓ ਜੀ, ਦੇਖੋ ਕਾਫੀ ਦੁਕਾਨਾਂ ਬਣੀਆਂ ਹੋਈਆਂ ਇੱਥੇ ਹੈਂ।
ਵੀਡੀਓ ਔਨ ਕਰੋ।
ਕਰਤੇ ਕਾਕੇ। ਲਓ ਜੀ, ਗੋਲਡਨ ਗੇਟ ਅੰਮ੍ਰਿਤਸਰ ਆ ਗਿਆ। ਵੇਖੋ ਜੀ, ਗੋਲਡਨ ਗੇਟ ਦੇ ਥੱਲੋਂ ਦੀ ਲੰਘ ਰਹੇ ਆਪਾਂ। ਇੱਥੋਂ ਸਿੱਧੇ ਆਪਾਂ ਤਰਨ ਤਾਰਨ ਹੁੰਦੇ ਫਰੀਦਕੋਟ, ਮੁਕਤਸਰ ਪਹੁੰਚਣਾ। ਸੋਹਣਾ ਯਾਰ ਹੈ ਨਾ ਬਣਾਇਆ। ਅੱਗੇ ਹੀ ਹੈ ਬਈ, ਉਹ ਪੁਲ ਦੇ ਥੱਲੋਂ ਦੀ ਹੋਊ ਹੈ ਨਾ।
ਲਓ ਜੀ, ਆਪਾਂ ਖੜੇ ਆ ਹਰੀਕੇ ਪੱਤਨ। ਇੱਥੇ ਸਤਲੁਜ ਦਰਿਆ ਤੇ ਬਿਆਸ ਦਰਿਆ ਦਾ ਰਲ ਜਾਂਦੇ ਆ ਤੇ ਆ ਅੱਗੇ ਸਤਲੁਜ ਅੱਗੇ ਨੂੰ ਵੱਧ ਜਾਂਦੀ ਹੈ ਪਾਕਿਸਤਾਨ ਵਾਲੇ ਪਾਸੇ। ਆਹ ਵੇਖੋ ਜੀ, ਹੈੱਡ ਹੈ ਇਹਦਾ। ਲੈ ਵੇਖੋ ਇੱਧਰ ਉਹ ਭਰਿਆ ਪਿਆ ਦਰਿਆ। ਇੱਧਰ ਆਪਾਂ ਦੁਬਾਰਾ ਵੇਖਦੇ ਹਾਂ ਦੂਰ ਤਾਈਂ ਹੋਰ ਇੱਧਰ ਹੋ ਜਾਂਦਾ ਹੈ। ਇੱਧਰ ਇਹਦੇ ਵਿੱਚੋਂ ਆ ਇਹਨੂੰ ਇੱਥੇ ਆ ਬੰਨ ਲੱਗਿਆ। ਇੱਥੇ ਆ ਦੋ ਨਹਿਰਾਂ ਨਿਕਲਦੀਆਂ ਆਪਣੇ, ਇੰਦਰਾ ਗਾਂਧੀ ਕਨਾਲ ਤੇ ਸਰਹੰਦ ਫੀਡਰ। ਆ ਇੰਦਰਾ ਗਾਂਧੀ ਹੈ ਨਹਿਰ ਤੇ ਉਹ ਸਰਹੰਦ ਫੀਡਰ ਹੈ। ਲਓ ਜੀ, ਆਪਾਂ ਵੇਹਣੇ ਪਾਣੀ। ਲਓ ਜੀ, ਦੇਖੋ ਪਾਣੀ। ਲੈ ਲਓ ਜੀ, ਆ ਜਾਂਦੀ ਹੈ। ਮੈਨੂੰ ਉਮੀਦ ਹੈ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ। ਜੇ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਕਰਨ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਚੈਨਲ ਨੂੰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੇ ਵਲੌਗ 'ਚ। ਰੱਬ ਰਾਖਾ, ਮਿਹਰਬਾਨੀ, ਸ਼ੁਕਰੀਆ।